ਹਾਕੀ ਦੇ ਇਸ ਖਿਡਾਰੀ ਨੇ ਭਾਰਤ ਪਾਕਿਸਤਾਨ ਸਰਹੱਦ ਤੇ ਵੇਚਿਆ ਪਾਣੀ, ਪਿਤਾ ਕਰਦੇ ਸੀ ਕੂਲੀ ਦਾ ਕੰਮ, ਆਖਰੀ ਗੋਲ ਕਰ ਜਿਤਾਈ ਏਸ਼ੀਅਨ ਚੈਂਪੀਅਨਸ ਟਰਾਫੀ। ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਏਸ਼ੀਅਨ ਚੈਂਪੀਅਨ ਟਰਾਫੀ ਆਪਣੇ ਨਾਮ ਕਰ ਲਈ ਹੈ। ਭਾਰਤੀ ਟੀਮ ਨੇ ਚੀਨ ਨੂੰ ਇੱਕ ਜ਼ੀਰੋ ਦੇ ਨਾਲ ਹਰਾ ਕੇ ਲਗਾਤਾਰ ਦੂਜੀ ਵਾਰ ਤੇ ਕੁੱਲ ਮਿਲਾ ਕੇ ਪੰਜਵੀਂ ਵਾਰ ਇਹ ਖਿਤਾਬ ਜਿੱਤ ਲਿਆ। ਗੱਲ ਕਰੀਏ ਤਾਂ ਚੀਨ ਦੇ ਵੱਲੋਂ ਵੀ ਭਾਰਤ ਨੂੰ ਸਖਤ ਮੁਕਾਬਲਾ ਜਿਹੜਾ ਹੈ ਉਹ ਦਿੱਤਾ ਗਿਆ ਸੀ, ਪਰ ਆਖਿਰ ਦੇ ਵਿੱਚ ਯੁਗਰਾਜ ਦੇ ਇੱਕ ਗੋਲ ਨੇ ਭਾਰਤ ਨੂੰ ਇਹ ਜਿੱਤ ਦਿਵਾਈ ਹੈ। ਪਰ ਹਰ ਵਾਰ ਜਦੋਂ ਵੀ ਆਪਾਂ ਗੱਲ ਕਰਦੇ ਹਾਂ ਹਾਕੀ ਟੀਮ ਦੀ ਤਾਂ ਕਪਤਾਨ ਹਰਮਨਪ੍ਰੀਤ ਸਿੰਘ ਦਾ ਨਾਮ ਅੱਗੇ ਆਉਂਦਾ ਹੈ, ਪਰ ਇਸ ਵਾਰ ਇਸ ਜਿੱਤ ਦਾ ਸਿਹਰਾ ਯੁਗਰਾਜ ਸਿੰਘ ਦੇ ਸਿਰ ਬੰਨਿਆ ਗਿਆ। ਪਰ ਆਖਿਰਕਾਰ ਇਹ ਯੁਗਰਾਜ ਸਿੰਘ ਹੈ ਕੌਣ ਜਿਸ ਨੇ ਭਾਰਤ ਨੂੰ ਇਸ ਜਿੱਤ ਦਿਵਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਦਿੱਤਾ ਹੈ? ਅੱਜ ਗੱਲ ਕਰਾਂਗੇ ਯੁਗਰਾਜ ਸਿੰਘ ਬਾਰੇ ਕਿ ਆਖਿਰਕਾਰ ਕੀ ਉਸ ਦੀ ਕਹਾਣੀ ਹੈ, ਕਿਵੇਂ ਉਹ ਇਸ ਹਾਕੀ ਟੀਮ ਤੱਕ ਪਹੁੰਚਿਆ, ਕਿਵੇਂ ਉਹ ਇੱਕ ਛੋਟੇ ਜਿਹੇ ਪਿੰਡ ਤੋਂ ਉਸ ਦੀ ਇਹ ਕਹਾਣੀ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਤਾਂ ਹੁਣ ਸਭ ਦੇ ਲਈ ਇਸ ਕਹਾਣੀ ਨੂੰ ਜਾਣਨਾ ਹੋਰ ਵੀ ਜ਼ਰੂਰੀ ਹੈ, ਖਾਸ ਕਰਕੇ ਕੱਲ੍ਹ ਦੀ ਸ਼ਾਨਦਾਰ ਜਿੱਤ ਤੋਂ ਬਾਅਦ। ਏਸ਼ੀਅਨ ਚੈਂਪੀਅਨਸ ਟਰਾਫੀ ਦੇ ਫਾਈਨਲ ਦੇ ਵਿੱਚ ਭਾਰਤ ਨੇ ਚੀਨ ਨੂੰ ਇੱਕ ਜ਼ੀਰੋ ਨਾਲ ਹਰਾਇਆ। ਟੀਮ ਇੰਡੀਆ ਦੀ ਜਿੱਤ ਦੇ ਹੀਰੋ ਯੁਗਰਾਜ ਸਿੰਘ ਰਹੇ, ਜਿਨ੍ਹਾਂ ਨੇ ਚੌਥੇ ਕੁਆਟਰ ਦੇ ਇਕਵੰਜਵੇਂ ਮਿੰਟ ਦੇ ਵਿੱਚ ਸ਼ਾਨਦਾਰ ਗੋਲ ਕਰਕੇ ਟੀਮ ਇੰਡੀਆ ਨੂੰ ਬੜ੍ਹਤ ਦਿਵਾਈ। ਯੁਗਰਾਜ ਸਿੰਘ ਦਾ ਜਨਮ ਅਟਾਰੀ ਪੰਜਾਬ ਦੇ ਵਿੱਚ ਹੋਇਆ। ਅਟਾਰੀ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਹੈ। ਇੱਕ ਸਮਾਂ ਅਜਿਹਾ ਸੀ ਜਦੋਂ ਇੱਥੇ ਅਕਸਰ ਗੋਲੇਬਾਰੀ ਹੁੰਦੀ ਸੀ। ਪਾਕਿਸਤਾਨੀ ਫੌਜ ਦੀ ਗੋਲੇਬਾਰੀ ਨੇ ਇੱਥੋਂ ਦੇ ਲੋਕਾਂ ਨੂੰ ਇੰਨਾ ਪਰੇਸ਼ਾਨ ਕਰ ਦਿੱਤਾ ਸੀ ਕਿ ਇੱਕ ਸਮਾਂ ਅਜਿਹਾ ਆਇਆ ਜਦੋਂ ਭਾਰਤੀ ਫੌਜ ਨੇ ਇਸ ਪਿੰਡ ਨੂੰ ਖਾਲੀ ਕਰਨ ਦੇ ਨਿਰਦੇਸ਼ ਦਿੱਤੇ। ਭਾਵੇਂ ਬਾਅਦ ਦੇ ਵਿੱਚ ਸਥਿਤੀ ਦੇ ਵਿੱਚ ਸੁਧਾਰ ਹੋਇਆ, ਪਰ ਯੁਗਰਾਜ ਅਤੇ ਉਸਦੇ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਯੁਗਰਾਜ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਭਾਰਤ ਪਾਕਿਸਤਾਨ ਸਰਹੱਦ ਤੇ ਪਾਣੀ ਦੀਆਂ ਬੋਤਲਾਂ ਤੱਕ ਵੇਚੀਆਂ ਨੇ। ਉਹਨਾਂ ਦੇ ਪਿਤਾ ਸਰਹੱਦ ਤੇ ਕੂਲੀ ਦਾ ਕੰਮ ਕਰਦੇ ਸੀ। ਉਹਨਾਂ ਦੀ ਕਮਾਈ ਦੇ ਨਾਲ ਹੀ ਪੂਰੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਯੁਗਰਾਜ ਪਰਿਵਾਰ ਦੇ ਵਿੱਚ ਸਭ ਤੋਂ ਛੋਟਾ ਸੀ। ਉਸ ਦੀਆਂ ਦੋ ਵੱਡੀਆਂ ਭੈਣਾਂ ਤੇ ਇੱਕ ਵੱਡਾ ਭਰਾ। ਯੁਗਰਾਜ ਨੇ ਦੱਸਿਆ ਕਿ ਪਿਤਾ ਸੁਰਜੀਤ ਸਿੰਘ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਲਗਾਤਾਰ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਸਨ ਤੇ ਉਸ ਨੂੰ ਹਾਕੀ ਸਿਖਾਉਣ ਦਾ ਵੀ ਪੂਰਾ ਪ੍ਰਬੰਧ ਕਰਦੇ ਸਨ। ਹਾਲਾਤ ਅਜਿਹੇ ਸਨ ਕਿ ਯੁਗਰਾਜ ਜੁੱਤੀਆਂ ਦੀ ਘਾਟ ਕਾਰਨ ਕਈ ਵਾਰ ਤਾਂ ਹਾਕੀ ਦਾ ਟਰਾਇਲ ਹੀ ਨਹੀਂ ਦੇ ਸਕੇ। ਇੰਨਾ ਹੀ ਨਹੀਂ, ਉਹ ਪਹਿਲੀ ਵਾਰ ਪਲਾਸਟਿਕ ਦੇ ਜੁੱਤੇ ਪਾ ਕੇ ਮੈਦਾਨ ਦੇ ਵਿੱਚ ਖੇਡਿਆ। ਯੁਗਰਾਜ ਨੇ ਆਪਣੇ ਪਰਿਵਾਰ ਦੀ ਗਰੀਬੀ ਨੂੰ ਖਤਮ ਕਰਨ ਦੇ ਲਈ ਹਾਕੀ ਨੂੰ ਚੁਣਿਆ ਅਤੇ ਉਸਨੇ ਬਿਨਾਂ ਕਿਸੇ ਟੀਚਰ ਦੇ ਇਸ ਖੇਡ ਦੇ ਵਿੱਚ ਆਪਣਾ ਨਾਮ ਕਮਾਇਆ। ਯੁਗਰਾਜ ਨੇ ਦੋ ਹਜ਼ਾਰ ਪੰਜ ਦੇ ਵਿੱਚ ਪਿੰਡ ਦੇ ਵਿੱਚ ਖੇਡਣਾ ਸ਼ੁਰੂ ਕੀਤਾ ਸੀ। ਇੱਥੇ ਤਿੰਨ ਚਾਰ ਸਾਲ ਖੇਡਣ ਤੋਂ ਬਾਅਦ ਉਸਨੇ ਖਾਲਸਾ ਸਕੂਲ ਦੇ ਖੇਡ ਵਿੰਗ ਦੇ ਵਿੱਚ ਦਾਖਲਾ ਲੈ ਲਿਆ। ਇਸ ਤੋਂ ਬਾਅਦ ਉਹ ਖਡੂਰ ਸਾਹਿਬ ਹਾਕੀ ਅਕੈਡਮੀ ਦੇ ਲਈ ਖੇਡਿਆ। ਫਿਰ ਯੁਗਰਾਜ ਨੇ ਜਲੰਧਰ ਦੀ ਹਾਕੀ ਅਕੈਡਮੀ ਦੇ ਵਿੱਚ ਦਾਖਲਾ ਲਿਆ ਅਤੇ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੀ ਐਨ ਬੀ ਟੀਮ ਦੇ ਵਿੱਚ ਚੁਣਿਆ ਗਿਆ। ਉਦੋਂ ਯੁਗਰਾਜ ਨੂੰ ਸਿਰਫ ਪੈਂਤੀ ਸੌ ਰੁਪਏ ਵਜ਼ੀਫਾ ਮਿਲਦਾ ਸੀ, ਪਰ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਦੀ ਜ਼ਿੰਦਗੀ ਬਦਲ ਗਈ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਯੁਗਰਾਜ ਨੂੰ ਭਾਰਤੀ ਜਲ ਸੈਨਾ ਦੀ ਟੀਮ ਦੇ ਵਿੱਚ ਐਂਟਰੀ ਮਿਲੀ ਅਤੇ ਟੀਮ ਦਾ ਪੈਂਤੀ ਅਫਸਰ ਬਣਾਇਆ ਗਿਆ।
ਯੁਗਰਾਜ ਦੇ ਲਈ ਇਹ ਨੌਕਰੀ ਕਾਫੀ ਕੀਮਤੀ ਸੀ, ਕਿਉਂਕਿ ਉਸ ਦੀ ਤਨਖਾਹ ਸਿੱਧਾ ਪੈਂਤੀ ਸੌ ਤੋਂ ਪੈਂਤੀ ਹਜ਼ਾਰ ਰੁਪਏ ਤੱਕ ਪਹੁੰਚ ਗਈ ਸੀ। ਇਸ ਕਾਰਨ ਪਰਿਵਾਰ ਦੀ ਹਾਲਤ ਦੇ ਵਿੱਚ ਸੁਧਾਰ ਹੋਏ ਤੇ ਉਸ ਤੋਂ ਬਾਅਦ ਹਾਕੀ ਦਾ ਇਹ ਸਫ਼ਰ ਜਾਰੀ ਰਿਹਾ। ਓਲੰਪਿਕਸ ਦੇ ਵਿੱਚ ਵੀ ਯੁਗਰਾਜ ਦਾ ਕਾਫੀ ਸ਼ਾਨਦਾਰ ਪ੍ਰਦਰਸ਼ਨ ਰਿਹਾ ਤੇ ਉੱਥੇ ਹੀ ਓਲੰਪਿਕਸ ਦੇ ਵਿੱਚ ਵੀ ਯੁਗਰਾਜ ਦਾ ਕਾਫੀ ਸ਼ਾਨਦਾਰ ਪ੍ਰਦਰਸ਼ਨ ਰਿਹਾ ਤੇ ਨਾਲ ਹੀ ਇਸ ਵਾਰ ਏਸ਼ੀਅਨ ਚੈਂਪੀਅਨਸ ਟਰਾਫੀ ਦੇ ਫਾਈਨਲ ਦੇ ਵਿੱਚ ਚੀਨ ਦੇ ਖਿਲਾਫ ਆਖਰੀ ਸਮੇਂ ਦੇ ਵਿੱਚ ਗੋਲ ਕਰਕੇ ਭਾਰਤ ਨੂੰ ਇਹ ਵੱਡੀ ਜਿੱਤ ਦਵਾਈ ਹੈ। ਤਾਂ ਅੱਜ ਪੂਰਾ ਦੇਸ਼ ਯੁਗਰਾਜ ਨੂੰ ਸਲਾਮ ਕਰ ਰਿਹਾ ਹੈ। ਓਲੰਪਿਕਸ ਦੇ ਵਿੱਚ ਵੀ ਭਾਰਤ ਨੂੰ ਕਾਂਸੀ ਦਾ ਤਗਮਾ ਜਿਤਾਉਣ ਦੇ ਵਿੱਚ ਯੁਗਰਾਜ ਨੇ ਅਹਿਮ ਰੋਲ ਅਦਾ ਕੀਤਾ ਸੀ ਤੇ ਅੱਜ ਇੱਕ ਵਾਰ ਫਿਰ ਦੇਸ਼ ਨੂੰ ਏਸ਼ੀਆ ਦੇ ਵਿੱਚ ਚੈਂਪੀਅਨ ਬਣਾ ਦਿੱਤਾ ਹੈ। ਤਾਂ ਇਹ ਸੀ ਆਖਰੀ ਸਮੇਂ ਦੇ ਵਿੱਚ ਗੋਲ ਕਰਕੇ ਭਾਰਤ ਨੂੰ ਪੰਜਵੀਂ ਵਾਰ ਚੈਂਪੀਅਨ ਬਣਾਉਣ ਵਾਲੇ ਯੁਗਰਾਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਅਜਿਹੀਆਂ ਹੋਰ ਕਹਾਣੀਆਂ ਦੇ ਲਈ ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.